ਕਿੱਥੇ ਰਹਿਣ ਵਾਲਾ, ਮਸਲਾ ਕੀ ਹੈ?
ਇਹ ਸਾਰਾ ਮੈਟਰ ਜੀ ਆਪਣਾ ਨੀਲ ਪਾਂਡੇ ਵੱਲੋਂ ਮੈਨੂੰ ਨਾ 21 ਤਰੀਕ ਤੋਂ ਫੋਨ ਕੀਤਾ ਸੀਗਾ ਤੇ ਮੈਨੂੰ ਲਗਾਤਾਰ ਥ੍ਰੈਟ ਕਰ ਰਿਹਾ ਸੀ, ਧਮਕੀਆਂ ਦੇ ਰਿਹਾ ਸੀਗਾ। ਤੇ 21 ਤਰੀਕ ਦੀ ਰਾਤ ਨੂੰ ਇਹ 40-50 ਮੁੰਡੇ ਲੈ ਕੇ ਖੜ੍ਹਾ ਸੀ, ਜੋ ਕਿ ਇਹਦੀ ਫੁਟੇਜ ਵੀ ਹੈਗੀ ਆਪਣੇ ਕੋਲ, ਵੀਡੀਓ ਆ, ਸਭ ਕੁਛ ਹੈ। 40-50 ਮੁੰਡੇ ਲੈ ਕੇ ਖੜ੍ਹਾ ਸੀਗਾ ਰਾਤ ਨੂੰ ਮੈਨੂੰ ਕੁੱਟਣ ਵਾਸਤੇ। ਚਲੋ ਮੈਂ ਉਸ ਟਾਈਮ ਤੋਂ ਮੌਕੇ 'ਤੇ ਗਿਆ ਨਹੀਂ, ਮੌਕੇ 'ਤੇ ਗਿਆ ਨਹੀਂ, ਮੈਂ ਨਿਕਲ ਗਿਆ, ਮੈਂ ਆਪਣੇ ਘਰੇ ਚੱਲ ਗਿਆ। ਫਿਰ ਇਹਨੇ ਕੀ ਕੀਤਾ ਜੀ, 23 ਤਰੀਕ ਨੂੰ ਫਿਰ ਮੈਨੂੰ ਮਤਲਬ ਘੇਰ ਕੇ ਰਸਤੇ 'ਚੋਂ ਕੁੱਟਿਆ ਗਿਆ। ਆਹ ਦੇਖੋ, ਜੋ ਕਿ 21 ਤਰੀਕ ਨੂੰ, ਆਹ ਦੇਖੋ, ਇਹਦੇ ਸਾਰੇ ਮੁੰਡੇ ਪਏ ਆ, ਇਹਦੇ ਸਾਰੇ ਮੁੰਡੇ ਆ ਉਸ ਟਾਈਮ ਜੋ ਖੜ੍ਹੇ ਸੀਗੇ ਮੇਰੇ ਨਾਲ ਵੀ ਮੇਰਾ ਨੁਕਸਾਨ ਕਰਨ ਦੀ। ਉੱਥੇ ਫੋਨ ਵੀ ਕੀਤਾ ਗਿਆ, ਉੱਥੇ ਡਿਟੇਲ ਸਾਰੀ ਨਿਕਲ ਸਕਦੀ ਹੈ। ਤੇ ਹੁਣ ਵੀ ਆ 17 ਤਰੀਕ ਨੂੰ ਇਹਨੇ ਰੇਕਿਆ ਕਰਾ ਰਿਹਾ ਸੀਗਾ, ਮੇਰਾ ਪਿੱਛਾ ਕੀਤਾ, ਉੱਥੇ ਹੀ ਫੁਟੇਜ ਲੱਗੀ ਹੈ, ਕੈਮਰਾ ਲੱਗਾ, ਉੱਥੇ ਵੀ ਸਾਰੀ ਫੁਟੇਜ ਕਢਾਈ ਜਾਵੇ। ਆਹ ਬੰਦੇ ਤੋਂ ਸਾਨੂੰ ਖਤਰਾ ਹੈ ਵੀ ਦੋਨਾਂ ਨੂੰ, ਵੀ ਸਾਡੀ ਜਾਨ ਮਾਨ ਦੀ ਰੱਖਿਆ ਕੀਤੀ ਜਾਵੇ। ਇਸ ਬੰਦੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ। ਜੋ
ਹੁਣ ਗੱਡੀ ਵੀ ਤੋੜੀ ਗਈ ਹੈ?
ਤੋੜੀ, ਸਾਰੇ ਸ਼ੀਸ਼ੇ ਤੋੜ ਤੇ ਗੱਡੀ ਦੇ, ਦਾਤ ਦੂਤ ਮਾਰੇ ਆ, ਉਹ ਦੇਖ ਹੀ ਸਕਦੇ ਹੋ ਕਿੱਡੇ ਮਾੜੇ ਹਾਲਾਤ ਕੀਤੇ ਗੱਡੀ ਦੇ।
ਕੈਮਰੇ ਵੀਡੀਓ ਵੀਡੀਓ ਹੈ?
ਕੈਮਰੇ ਵੈਸੇ ਆਪਾਂ ਵੀਡੀਓ ਬਣਾਈ ਹੈ ਆਪਣੇ ਫੋਨ 'ਚੋਂ, ਕਿਉਂਕਿ ਕੈਮਰੇ ਜੇ ਸਰਕਾਰੀ ਕੈਮਰੇ ਲੱਗੇ ਉੱਥੇ, ਤੇ ਪ੍ਰਸ਼ਾਸਨ ਕਹਿੰਦੇ ਵੀ ਚਲੋ ਕੋਈ ਨਾ, ਅਸੀਂ ਜਾ ਕੇ ਦੇਖਦੇ ਵੈਰੀਫਾਈ ਕਰਕੇ, ਤੇ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਵੀ ਚਲੋ ਉਹਨਾਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਹੋਏਗੀ ਜ਼ਰੂਰ। ਆਹ ਦੇਖੋ, ਮੈਂ ਦਿਖਾ ਸਕਦਾ ਵੀਡੀਓ, ਆਹ ਦੇਖੋ, ਐਡੇ ਮਾੜੇ ਹਾਲਾਤ ਕੀਤੇ, ਗੱਡੀ ਸਾਰੇ ਤੋੜਤੀ।
ਮੇਰਾ ਨਾਮ ਅਨਿਲ ਪਾਂਡੇ ਆ ਭਾਜੀ।
ਅਰੇ ਕੀ ਕਹਿਣਾ ਚਾਹੋਗੇ ਕਿ ਇਲਜ਼ਾਮ ਲੱਗ ਰਹੇ ਤੁਹਾਡੇ ਤੇ ਕੁੱਟਮਾਰ ਤੇ, ਕੀ ਤੁਹਾਡਾ?
ਭਾਜੀ, ਮੇਰਾ ਇਸ ਮੈਟਰ 'ਚ ਕੋਈ ਲੈਣਾ ਦੇਣਾ ਹੈ ਨਹੀਂ। ਪਿਛਲੇ ਮਹੀਨੇ 23 ਤਰੀਕ ਨੂੰ ਮੇਰੀ ਲੜਾਈ ਹੋਈ ਸੀ, ਜਿਹਦੀ ਕੰਪਲੇਂਟ ਟਿੱਬਾ ਰੋਡ ਥਾਣੇ ਦਿੱਤੀ ਹੋਈ। ਸ਼ਿਵ ਸੈਨਾ ਸਮਾਜਵਾਦੀ ਦਾ ਬੰਦਾ ਆ ਤੇ ਮੈਨੂੰ ਕੁੱਟ ਕੇ, ਘੇਰ ਕੇ, ਮੇਰੇ ਦਾਤ ਮਾਰ ਕੇ ਮੇਰੀ ਜੇਬ ਤੋਂ 220 ਰੁਪਏ ਖੋ ਕੇ ਲੈ ਗਏ ਸੀ, ਜਿਹਦੀ ਇਨਕੁਆਇਰੀ ਚੱਲ ਰਹੀ ਆ। ਇਹ ਉਹਦਾ ਰਿਸ਼ਤੇਦਾਰ ਆ ਸ਼ਿਵ ਸੈਨਾ ਦਾ, ਸਮਾਜਵਾਦੀ ਦਾ ਜਿਹੜਾ ਬੰਦਾ ਆ। ਹੁਣ ਕੀ ਪਤਾ ਭਾਜੀ, ਉਹਨਾਂ ਨੇ ਆਪ ਹਮਲੇ ਕਰਾ ਕੇ ਮੈਨੂੰ ਇੱਥੇ ਫਸਾਣਾ ਚਾਹ ਰਹੇ 7 ਨੰਬਰ, ਤਾਂ ਕਿ ਉਹ ਮਸਲੇ ਦਾ ਫੈਸਲਾ ਹੋ ਜਾਵੇ ਪਰਚੇ ਦਾ। ਮੈਨੂੰ ਫਸਾਇਆ ਜਾ ਰਿਹਾ। ਪੁਲਿਸ ਇਨਕੁਆਇਰੀ ਕਰੇ, ਜੇ ਮੈਂ ਗਲਤ ਆ ਮੇਰੇ ਤੇ ਕਾਰਵਾਈ ਕਰ ਦੇਵੇ।
ਕਹਿੰਦੇ ਗੱਡੀ ਦੇ ਦਾਤ ਦੂਤ ਵੱਜੇ ਆ।
ਭਾਜੀ, ਮੈਨੂੰ ਕੁਝ ਨਹੀਂ ਪਤਾ। ਮੈਂ ਉੱਪਰ ਕੰਪਨੀ 'ਚ ਸੀਗਾ, ਉੱਪਰ ਫੈਕਟਰੀ 'ਚ ਮੈਂ ਮੌਜੂਦ ਸੀਗਾ, ਜਿੱਥੇ 200 ਬੰਦਾ ਕੰਮ ਕਰਦਾ। ਜਦੋਂ ਮਰਜ਼ੀ ਪੁਲਿਸ ਜਾ ਕੇ ਉੱਥੇ ਇਨਕੁਆਇਰੀ ਕਰ ਲਵੇ।
ਕੈਮਰੇ ਵੀਡੀਓ ਵੀਡੀਓ ਕੋਈ ਆਈ?
ਵੀਡੀਓ ਭਾਜੀ, ਉੱਥੇ ਕੈਮਰੇ ਲੱਗੇ, ਮਾਲਕ ਕਹਿੰਦਾ ਪੁਲਿਸ ਆਊਗੀ ਤਾਂ ਮੈਂ ਉਹਨੂੰ ਦਊਂਗਾ।
ਇਲਜ਼ਾਮ ਲਾ ਰਹੇ ਵੀ ਦਾਤ ਲੈ ਕੇ ਬੰਦੇ ਬੰਦੇ ਲੈ ਗਏ।
ਭਾਜੀ, ਹੁਣ ਪਤਾ ਨਹੀਂ ਉਹ ਦਾਤ ਲੈ ਕੇ ਗਏ, ਕੀ ਲੈ ਕੇ ਗਏ, ਜਦ ਮੈਂ ਮੌਕੇ ਤੇ ਹੈ ਹੀ ਨਹੀਂ। ਜੇ ਮੈਂ ਮੌਕੇ ਤੇ ਹੈਗਾ, ਉੱਥੇ ਫੁਟੇਜ ਕਢਾ ਲੈਣ।
ਲੜਾਈ ਦਾ ਕਾਰਨ ਕੀ ਲੜਾਈਆਂ ਦੇ?
ਲੜਾਈ ਦਾ ਭਾਜੀ, ਪਿਛਲੇ ਮਹੀਨੇ 23 ਤਰੀਕ ਨੂੰ ਮੇਰੇ ਤੇ ਹਮਲਾ ਕੀਤਾ ਸੀ, ਮੇਰੇ ਪੈਸੇ ਖੋਏ ਗਏ 220 ਰੁਪਏ। ਸ਼ਿਵ ਸੈਨਾ ਸਮਾਜਵਾਦੀ ਦੇ ਬੰਦਾ ਹੈਗਾ, ਰੋਹਨ ਸਾਨੀ ਜੀ ਦਾ ਨਾਮ ਹੈ, ਉਹਦਾ ਇਹ ਰਿਸ਼ਤੇਦਾਰ ਆ।
ਕੀ ਚਾਹੁੰਦੇ, ਕਿੱਦਾਂ ਹੀ ਕਾਰਵਾਈ ਚਾਹੁੰਦੇ?
ਮੈਂ ਤਾਂ ਕਾਰਵਾਈ ਜੀ ਪੁਲਿਸ ਤੋਂ ਉਦੋਂ ਵੀ ਮੰਗ ਕੀਤੀ ਜੀ, ਮੈਂ ਤਾਂ ਲੜ ਹੀ ਨਹੀਂ ਸਕਦਾ ਜੀ, ਮੈਂ ਤਾਂ ਮਜ਼ਦੂਰ ਬੰਦਾ ਆ। ਜੋ ਪੁਲਿਸ ਨੂੰ ਸਹੀ ਲੱਗਦਾ ਉਹ ਕਾਰਵਾਈ ਉਹਨਾਂ ਨੇ ਕਰਤੀ ਹੋਈ ਆ। ਹੁਣ ਉਹ ਸੋਚਦੇ ਉਹ ਪਰਚੇ ਦਾ ਫੈਸਲਾ ਹੋ ਜਾਵੇ, ਮੈਂ ਕਰ ਨਹੀਂ ਰਿਹਾ। ਹੁਣ ਮੈਨੂੰ 7 ਨੰਬਰ 'ਚ ਉਲਝਾਇਆ ਹੋਇਆ ਆ। ਮੇਰਾ ਨਾਮ ਅਨਿਲ ਪਾਂਡੇ ਆ ਭਾਜੀ।
ਅਰੇ ਕੀ ਕਹਿਣਾ ਚਾਹੋਗੇ ਕਿ ਇਲਜ਼ਾਮ ਲੱਗ ਰਹੇ ਤੁਹਾਡੇ ਤੇ ਕੁੱਟਮਾਰ ਤੇ, ਕੀ ਤੁਹਾਡਾ?
ਭਾਜੀ, ਮੇਰਾ ਇਸ ਮੈਟਰ 'ਚ ਕੋਈ ਲੈਣਾ ਦੇਣਾ ਹੈ ਨਹੀਂ। ਪਿਛਲੇ ਮਹੀਨੇ 23 ਤਰੀਕ ਨੂੰ ਮੇਰੀ ਲੜਾਈ ਹੋਈ ਸੀ, ਜਿਹਦੀ ਕੰਪਲੇਂਟ ਟਿੱਬਾ ਰੋਡ ਥਾਣੇ ਦਿੱਤੀ ਹੋਈ, ਸ਼ਿਵ ਸੈਨਾ ਸਮਾਜਵਾਦੀ ਦਾ ਬੰਦਾ ਆ, ਤੇ ਮੈਨੂੰ ਕੁੱਟ ਕੇ, ਘੇਰ ਕੇ, ਮੇਰੇ ਦਾਤ ਮਾਰ ਕੇ ਮੇਰੀ ਜੇਬ ਤੋਂ 220 ਰੁਪਏ ਖੋ ਕੇ ਲੈ ਗਏ ਸੀ, ਜਿਹਦੀ ਇਨਕੁਆਇਰੀ ਚੱਲ ਰਹੀ ਆ। ਇਹ ਉਹਦਾ ਰਿਸ਼ਤੇਦਾਰ ਆ ਸ਼ਿਵ ਸੈਨਾ ਦਾ, ਸਮਾਜਵਾਦੀ ਦਾ ਜਿਹੜਾ ਬੰਦਾ ਆ। ਹੁਣ ਕੀ ਪਤਾ ਭਾਈ, ਉਹਨਾਂ ਨੇ ਆਪ ਹਮਲੇ ਕਰਾ ਕੇ ਮੈਨੂੰ ਇੱਥੇ ਫਸਾਣਾ ਚਾਹ ਰਹੇ 7 ਨੰਬਰ, ਤਾਂ ਕਿ ਉਹ ਮਸਲੇ ਦਾ ਫੈਸਲਾ ਹੋ ਜਾਵੇ ਪਰਚੇ ਦਾ। ਮੈਨੂੰ ਫਸਾਇਆ ਜਾ ਰਿਹਾ। ਪੁਲਿਸ ਇਨਕੁਆਇਰੀ ਕਰੇ, ਜੇ ਮੈਂ ਗਲਤ ਆ ਮੇਰੇ ਤੇ ਕਾਰਵਾਈ ਕਰ ਦੇਵੇ।
ਕਹਿੰਦੇ ਗੱਡੀ ਦੇ ਦਾਤ ਦੂਤ ਵੱਜੇ ਆ।
ਭਾਜੀ, ਮੈਨੂੰ ਕੁਝ ਨਹੀਂ ਪਤਾ, ਮੈਂ ਉੱਪਰ ਕੰਪਨੀ 'ਚ ਸੀਗਾ, ਉੱਪਰ ਫੈਕਟਰੀ 'ਚ ਮੈਂ ਮੌਜੂਦ ਸੀਗਾ, ਜਿੱਥੇ 200 ਬੰਦਾ ਕੰਮ ਕਰਦਾ। ਜਦੋਂ ਮਰਜ਼ੀ ਪੁਲਿਸ ਜਾ ਕੇ ਉੱਥੇ ਇਨਕੁਆਇਰੀ ਕਰ ਲਵੇ।
ਅੱਛਾ, ਕੈਮਰੇ ਵੀਡੀਓ ਵੀਡੀਓ ਕੋਈ ਆਈ?
ਵੀਡੀਓ ਭਾਜੀ, ਉੱਥੇ ਕੈਮਰੇ ਲੱਗੇ, ਮਾਲਕ ਕਹਿੰਦਾ ਪੁਲਿਸ ਆਊਗੀ ਤਾਂ ਮੈਂ ਉਹਨੂੰ ਦਊਂਗਾ।
ਇਲਜ਼ਾਮ ਲਾ ਰਹੇ ਵੀ ਦਾਤ ਲੈ ਕੇ ਬੰਦੇ ਬੰਦੇ ਲੈ ਕੇ।
ਭਾਜੀ, ਹੁਣ ਪਤਾ ਨਹੀਂ ਉਹ ਦਾਤ ਲੈ ਕੇ ਗਏ, ਕੀ ਲੈ ਕੇ ਗਏ, ਜਦ ਮੈਂ ਮੌਕੇ ਤੇ ਹੈ ਹੀ ਨਹੀਂ। ਜੇ ਮੈਂ ਮੌਕੇ ਤੇ ਹੈਗਾ, ਉੱਥੇ ਫੁਟੇਜ ਕਢਾ ਲੈਣ।
ਲੜਾਈ ਤਾਂ ਕਾਰਨ ਕੀ ਲੜਾਈਆਂ ਦੇ?
ਲੜਾਈ ਦਾ ਭਾਜੀ, ਪਿਛਲੇ ਮਹੀਨੇ 23 ਤਰੀਕ ਨੂੰ ਮੇਰੇ ਤੇ ਹਮਲਾ ਕੀਤਾ ਸੀ, ਮੇਰੇ ਪੈਸੇ ਖੋਏ ਗਏ 220 ਰੁਪਏ। ਸ਼ਿਵ ਸੈਨਾ ਸਮਾਜਵਾਦੀ ਦੇ ਬੰਦਾ ਹੈਗਾ, ਰੋਹਨ ਸਾਨੀ ਜੀ ਦਾ ਨਾਮ ਹੈ, ਉਹਦਾ ਇਹ ਰਿਸ਼ਤੇਦਾਰ ਆ।
ਕੀ ਚਾਹੁੰਦੇ, ਕਿੱਦਾਂ ਹੀ ਕਰਦੇ ਚਾਹੁੰਦੇ?
ਮੈਂ ਤਾਂ ਕਾਰਵਾਈ ਜੀ ਪੁਲਿਸ ਤੋਂ ਉਦੋਂ ਵੀ ਮੰਗ ਕੀਤੀ ਜੀ, ਮੈਂ ਤਾਂ ਲੜ ਹੀ ਨਹੀਂ ਸਕਦਾ ਜੀ, ਮੈਂ ਤਾਂ ਮਜ਼ਦੂਰ ਬੰਦਾ ਆ। ਜੋ ਪੁਲਿਸ ਨੂੰ ਸਹੀ ਲੱਗਦਾ ਉਹ ਕਾਰਵਾਈ ਉਹਨਾਂ ਨੇ ਕਰਤੀ ਹੋਈ ਆ। ਹੁਣ ਉਹ ਸੋਚਦੇ ਉਹ ਪਰਚੇ ਦਾ ਫੈਸਲਾ ਹੋ ਜਾਵੇ, ਮੈਂ ਕਰ ਨਹੀਂ ਰਿਹਾ। ਹੁਣ ਮੈਨੂੰ 7 ਨੰਬਰ 'ਚ ਉਲਝਾਇਆ ਹੋਇਆ ਆ।
ਨਹੀਂ ਨਹੀਂ, ਕੋਈ ਨਹੀਂ ਲੋੜ ਨਹੀਂ। ਹਾਂਜੀ।
ਸਰ, ਇਹ ਕੀ ਮਾਮਲਾ ਕੀ ਹੈ ਜਿਹੜੀ ਗੱਡੀ ਤੋੜ ਭੰਨ ਹੋਈ ਹੈ?
ਇਹ ਕੱਲ੍ਹ ਸ਼ਨੀ ਮੰਦਰ ਕੋਲ ਕਿਸੇ ਨਾਮਲੂਮ ਵਿਅਕਤੀਆਂ ਨੇ ਕਾਰ ਦੀ ਭੰਨ ਤੋੜ ਕੀਤੀ ਹੈ। ਇਹ ਐਲੀਗੇਸ਼ਨ ਲਾਉਂਦੇ ਆ, ਕਿਸੇ ਲੜਕੇ ਦੇ ਐਲੀਗੇਸ਼ਨ ਲਗਾਉਂਦੇ ਆ, ਉਹਨੂੰ ਵੀ ਅਸੀਂ ਬੁਲਾਇਆ। ਇਹਨਾਂ ਦੀ ਪੁਰਾਣੀ ਲਿਟੀਗੇਸ਼ਨ ਚੱਲਦੀ ਹੈ, ਵੈਰੀਫਾਈ ਕਰਦੇ ਆ, ਫਿਰ ਜੋ ਫੈਕਟਸ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਕਾਫੀ ਚਿਰ ਤੋਂ ਇਹ ਰੌਲਾ ਚੱਲਦਾ ਪਿਆ ਕਾਫੀ ਚਿਰ ਤੋਂ।
ਇਹ ਪਹਿਲਾਂ ਵੀ ਇਹਨਾਂ ਦੇ ਪਰਚੇ ਆਪਸ 'ਚ ਦਰਜ ਹੈ, ਤਾਂ ਕਰਕੇ ਇੱਕ ਦੂਜੇ ਦੇ ਬਲੇਮ ਲਾਉਂਦੇ। ਇੱਕ ਵਾਰੀ ਵੈਰੀਫਾਈ ਹੋ ਜਾਏ, ਫਿਰ ਦੇਖਦੇ ਹਾਂ।